ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਜੀ ਸਾਡੇ ਅਗਲੇ ਬਲੌਗ ਦੇ ਵਿੱਚ। ਹੁਣ ਵੱਜ ਗਏ ਆ ਦੁਪਹਿਰ ਦੇ ਬਾਰਾਂ ਵੱਜ ਚੱਲੇ ਆ। ਤੇ ਹਾਂਜੀ, ਆਂਟੀ ਕਰਦੇ ਪਏ ਆ ਸਫਾਈ। ਅੱਜ ਮੈਂ ਬਣਾਉਣ ਲੱਗੀ ਆ ਆਲੂ ਵਾਲੀਆਂ ਟਿੱਕੀਆਂ। ਇੱਧਰ ਰੱਖੀ ਹੋਈ ਆ ਇਮਲੀ ਦੀ ਸੌਸ ਤੇ ਇੱਧਰ ਅਸੀਂ ਆਲੂ ਉਬਾਲ ਲਏ ਆ, ਸਟੀਮ ਕੱਢ ਦਿੱਤੀ ਆ ਇਹਦੀ ਤੇ ਬਣਾਵਾਂਗੇ ਆਲੂ ਦੀਆਂ ਟਿੱਕੀਆਂ। ਹਾਂਜੀ, ਅੱਜ ਮੈਂ ਆਲੂ ਟਿੱਕੀਆਂ ਬਣਾਉਂਗੀ,
ਹਾਂਜੀ, ਇੱਥੇ ਬਣਾਉਣੀ
ਟਿੱਕੀਆਂ ਬਣਾਉਂਗੀ ਅੱਜ ਮੈਂ। ਦੇਖੋ ਬੱਲੂ ਨੂੰ ਪਸੰਦ ਆਉਂਦੀਆਂ ਕਿ ਨਹੀਂ ਆਉਣਗੀਆਂ।
ਆ ਗਈ।
ਨਾਲ ਬਣਾਵਾਂਗੇ ਪੁਦੀਨੇ ਦੀ ਤੇ ਮਿਰਚਾਂ ਚਟਨੀ ਧਨੀਏ ਦੀ।
ਨਾਲ ਬਣਾ ਪੁਦੀਨੇ ਦੀ, ਨਾਲ ਬਣਾ ਜੋ ਮਰਜੀ ਖਾਈ ਜੋ।
ਆ ਹੋਰ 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 ਲਓ ਜੀ, ਇਮਲੀ ਦੀ ਸੌਸ ਸਾਡੀ ਬਣ ਗਈ ਹੈ।
ਲੈ ਆ ਗਿਆ।
ਠੀਕ ਆ, ਇਧਰ ਆਲੂ ਵੀ ਛਿੱਲ ਕੇ ਰੱਖ ਲਏ ਆ ਤੇ ਇੱਧਰ ਪੁਦੀਨਾ ਧੋ ਕੇ ਰੱਖਿਆ ਆ। ਪੁਦੀਨੇ ਦੀ ਤੇ ਧਨੀਏ ਦੀ ਚਟਨੀ ਬਣਾਵਾਂਗੇ। ਸਾਡੇ ਕੋਈ ਆ ਗਿਆ, ਇਸ ਕਰਕੇ ਅਸੀਂ ਥੋੜਾ ਲੇਟ ਹੋ ਗਏ ਤੇ ਟਾਈਮ ਹੋ ਗਿਆ ਆ ਡੇਢ ਵੱਜ ਗਿਆ ਆ। ਚਲੋ ਬਣਾਉਂਦੇ ਆ ਫਿਰ। ਲਓ ਜੀ, ਖਾ ਲਓ, ਖਾ ਲਓ, ਖਾ ਲਓ। ਹੋਰ ਇੱਧਰ ਬਣਾ ਲਈ ਆ ਚਟਨੀ, ਲਾਗੇ ਕਰਕੇ ਦਿਖਾ ਨਾ।
ਸਫਾਈ ਕੁਛ ਨਹੀਂ।
ਚਟਨੀ ਬਣਾ ਲਈ ਆ ਪੁਦੀਨੇ ਤੇ ਧਨੀਏ ਦੀ।
ਹੂੰ
ਹੁਣ ਅਸੀਂ ਬਣਾਵਾਂਗੇ ਟਿੱਕੀਆਂ। ਉਧਰ ਮੂਲੀਆਂ ਕੱਦੂਕਸ਼ ਕਰ ਲਈਆਂ ਆ
ਹੂੰ
ਤੇ ਇਹਦੇ ਤੇ ਟਿੱਕੀਆਂ ਦੇ ਉੱਤੇ ਪਾ ਕੇ ਖਾਣਗੇ। ਹੁਣ ਬਣਾਉਂਦੇ ਆ ਤੇ ਬਣਾ ਕੇ ਫਿਰ ਦਿਖਾਉਂਦੇ ਆ।
ਓਕੇ।
ਆਹੋ। ਹਾਂਜੀ, ਇੱਧਰ ਦੀ ਟਿੱਕੀਆਂ ਬਣਦੀਆਂ ਪਈਆਂ ਤੇ ਇੱਧਰ ਬਣ ਗਈਆਂ ਆ, ਦੇਖੋ। ਠੀਕ ਆ, ਫਿਰ ਪਲਕ ਹੁਣੀ ਵੀ ਆਉਂਦੇ ਆ, ਪਲਕ ਨੂੰ ਲੈਣ ਗਏ ਉਹਦੇ ਪਾਪਾ ਤੇ ਫਿਰ ਆ ਕੇ ਇੱਥੇ ਖਾਂਦੇ ਖਾਣ ਟਿੱਕੀਆਂ।
ਭੁੱਖ ਭਰਾਵਾ ਬਹੁਤ ਲੱਗੀ, ਮੈਂ ਚੱਕਣ ਲੱਗਾ ਸੀ ਹੁਣੇ ਪਹਿਲਾਂ।
ਹੈਂ, ਚੱਕ ਲਾ।
ਨਹੀਂ ਆਈ, ਮੈਂ ਫੋਨ ਦੀ ਸੱਟ ਮਾਰਨਾ ਪਹਿਲਾਂ।
ਚਲੋ ਫਿਰ ਖਾਂਦੇ ਆ ਤੇ ਤੁਹਾਨੂੰ ਦਿਖਾਲਦੇ ਆ ਫਿਰ। ਓਕੇ ਜੀ।
ਹੋਰ ਮੋਟੇ ਕਿੱਦਾਂ?
ਮਮਾ, ਅੱਜ ਕੋਈ ਪੜ੍ਹਾਈ ਨਹੀਂ ਹੋਈ। ਕੋਈ ਵੀ ਪੜ੍ਹਾਈ ਨਹੀਂ ਹੋਈ।
ਅੱਜ ਸਵੇਰੇ ਸੁਸਤੀ ਗਿਆ ਸੀ ਇਸ
ਅੱਜ ਕੀ ਬਣਾਇਆ?
ਕੋਈ ਵੀ ਪੜ੍ਹਾਈ ਨਹੀਂ ਹੋਈ। ਕੁਝ ਵੀ ਨਹੀਂ ਪੜਾਇਆ, ਕੁਝ ਵੀ ਨਹੀਂ ਪੜਾਇਆ।
ਕੀ ਬਣਾਇਆ?
ਮਮਾ, ਪਾਣੀ ਦਵੋ।
ਟਿੱਟੀਆਂ ਟਿੱਟੀਆਂ।
ਕਿਉਂ, ਪਾਣੀ ਖਤਮ ਹੋ ਗਿਆ?
ਮਮਾ, ਮੈਂ ਕੁਝ ਨਹੀਂ ਖਾਣਾ।
ਅਸੀਂ ਆਬਾ ਸਤਿ ਸ਼੍ਰੀ ਅਕਾਲ।
ਕਿਉਂ
ਟਿੱਕੀਆਂ ਬਣਾਈਆਂ,
ਮੇਰਾ ਢਿੱਡ ਭਰਿਆ, ਮੈਂ ਪੈਟੀ ਖਾ ਕੇ ਆਈ ਹਾਂ।
ਪੈਟੀਸ ਖਾ ਕੇ ਆਈ ਆ।
ਟਿੱਕੀਆਂ ਬਣਾਈਆਂ,
ਨਹੀਂ, ਮੇਰੀ ਗੱਲ ਸੁਣ ਤੇ ਬੱਲੂ, ਇੱਕ ਮਿੰਟ,
ਟਿੱਕੀਆਂ ਬਣਾਈਆਂ।
ਉਹ ਗੱਲ ਕਰਨ ਦੇ।
ਇੱਕ ਮਿੰਟ ਗੱਲ ਸੁਣ।
ਹੂੰ।
ਇਹ ਪਾਣੀ ਖਤਮ ਹੋ ਗਿਆ ਸੀ ਬੋਤਲਾਂ ਦਾ।
ਹੋਰ ਦੋਨੋਂ ਦਾ ਖਤਮ ਹੋ ਗਿਆ। ਬਹੁਤ ਪਿਆਸ।
ਇੱਕ ਮਿੰਟ।
ਪੰਜ ਪੀਰੀਅਡ ਦਾ ਗਰਾਊਂਡ 'ਤੇ ਰੱਖਿਆ, ਦੋ ਮਿੰਟ ਰੁਕ ਜਾ, ਗੱਲ ਤਾਂ ਕਰ ਲੈਂਦੇ।
ਗੁੱਸੇ ਡਾਂਟ ਪਈ।
ਐਵੇਂ ਹੀ ਗਾਲਾਂ ਖਾਣ ਵਾਲੇ ਕੰਮ ਕਰਦਾ।
ਬਾਂਹ ਮਰੋੜ ਦੀ।
ਗੱਲ ਸੁਣੋ।
ਉਹਨੂੰ ਗੱਲ ਕਰ ਲੈਂਦੇ। ਹਾਂ ਹਾਂ ਮੰਮੀ, ਇਹ ਪਾਣੀ ਲਈਓ ਇਹਨੂੰ।
ਕਰ ਕਰ ਗੱਲ।
ਦਿੰਦੇ ਆ।
ਮੰਮਾ, ਪੰਜ ਮਿੰਟ ਆਪਾਂ ਗਰਾਊਂਡ ਦੇ ਰਿਸੈਸ ਵਿੱਚ, ਯਾਰ ਪਾਪਾ ਵਿੱਚ ਹੀ ਵਾੜਨਾ ਇਹਨੇ ਮੂੰਹ।
ਦਿੰਦਾ ਮੈਂ, ਬੈਠੋ ਤੁਸੀਂ, ਕੋਈ ਨਹੀਂ।
ਬਸ ਕਰ, ਹੋ ਗਈ ਗੱਲ।
ਤੁਹਾਡੀ ਕਿਹੜੀ ਭਰਨੀ ਆ?
ਪਰਿਓ ਮਰਿਓ। ਲਓ ਜੀ, ਅੱਜ ਫੇਰ ਆਏ, ਅੱਜ ਫੇਰ ਆ ਗਈ।
ਅੱਜ ਨਹੀਂ ਬੋਲਣਾ ਉਹਨੇ, ਅੱਜ ਵਿਚਾਰੀ ਦਾੜ ਕਢਾ ਕੇ ਆਈ ਆ।
ਅੱਜ ਦੜ ਕਢਾ ਗਿਆ ਹੀ ਆ। ਅੱਜ ਬੋਲ ਕਿੱਦਾਂ ਬੋਲਦੀ ਜਰਾ?
ਕੀ ਬੋਲਣਾ ਦੱਸੋ?
ਜੋ ਉੱਚੀ ਉੱਚੀ ਬੋਲ ਜਰਾ।
ਬੋਲੋ ਕੋਈ, ਬੋਲੋ ਕੋਈ, ਕੋਈ ਬੋਲੋ।
ਆਏ।
ਨਾ ਕਰੋ ਬਈ, ਨਾ ਕਰੋ।
ਨਾ ਸਤਾਓ ਉਹਨੂੰ।
ਕੀ ਹੋ ਗਿਆ ਅੱਜ?
ਅੱਛਾ, ਅਹ, ਰੋਟੀ ਖਾਣੀ?
ਨਹੀਂ।
ਟਿੱਕੀਆਂ ਬਣਾਈਆਂ ਆਲੂ ਵਾਲੀਆਂ।
ਕੀ ਆ?
ਆਏ, ਚਟਣੀ ਚੁਟਣੀ ਸਾਰੀਆਂ, ਮਿੱਠਾ ਖੱਟਾ ਸੌਸ, ਮੂਲੀਆਂ ਵਾਲੀ।
ਤੁਸੀਂ ਖਾਓ। ਜਿੱਦਣ ਮੈਂ ਠੀਕ ਹੋ ਗਈ, ਸਾਰਾ ਕੁਝ ਬਣਾ ਬਣਾ ਕੇ ਖਾਓ।
ਆਏ, ਅੱਜ ਮਜ਼ਾ ਆਣਾ, ਮੋਹਰੇ ਬਹਿ ਕੇ ਖਾਵਾਂਗੇ।
ਖਾਓ ਖਾਓ ਖਾਓ, ਸ਼ੌਂਕ ਸੇ ਖਾਓ।
ਅਹ, ਅੱਛਾ ਜੀ, ਦਾੜ ਅਹ, ਕੱਢ ਦਿੱਤੀ ਦਾੜ ਅੱਜ। ਚਲੋ, ਸਿਆਪਾ ਨਿਬੜਿਆ ਦਾੜ ਦਾ।
ਇੱਕ ਕੱਢਦੀ, ਇੱਕ ਭਰਨੀ ਆ, ਸਿੱਟੀ ਕਰਨੀ ਆ।
ਕਿਹੜਾ ਉਹ ਸੀਗਾ?
ਕਿਹੜੀ ਕੱਢੀ ਆ?
ਉਹੀ ਉਹੀ ਜਿਹੜੀ ਨਿਸ਼ਾ ਸੀਗੀ।
ਅ- ਅਕਲ ਦਾੜ?
ਹੂੰ।
ਹਜੇ ਅਕਲ ਦਾੜ ਹੈਗੀ ਆ। ਤਾਈਓ ਤਾਈਓ ਇਹ ਤਾਈਓ ਥੋੜੀ ਸਿਆਣੀ ਆ, ਹਜੇ ਅਕਲ ਦਾੜ ਹੈਗੀ ਆ।
ਗੁੜੀਆ, ਉਹ ਤਾਂ ਇੱਥੇ ਆ ਇੱਧਰ।
ਨਿਸ਼ਾ ਵਾਲੀ ਸਾ- ਜਿਹੜੀ ਨਿਸ਼ਾ ਵਾਲੀ ਸੀ, ਉਹ ਕੱਢਤੀ।
ਹੂੰ।
ਕਹਿੰਦੀ ਹੁਣ ਵਿੱਚੋਂ ਅੰਦਰੋਂ ਠੀਕ ਸੀਗੀ।
ਹਾਂ, ਅੰਦਰੋਂ ਤਾਂ ਥੋੜੀ ਜਿਹੀ ਖਰਾਬ ਸੀ, ਇੰਨੀ ਵੱਡੀ ਨਿਕਲੀ ਜੜ।
ਜਿਹੜੀ ਜ਼ਿਆਦਾ ਜ਼ਿਆਦਾ ਵੱਡੀ ਹੁੰਦੀ ਹੈ ਨਾ, ਉਹ ਤਾਂ ਹੀ ਰੰਗ ਕਰਦੀ ਆ।
ਦਾੜ ਵੱਡੀ ਹੁੰਦੀ ਹੈ।
ਮੇ
ਅੱਜ ਕੋਈ ਦਾ ਕੋਈ ਦਾ ਬੋਲੋ।
ਆ ਸੋਨਾ ਹੋਇਆ ਪਿਆ ਉਧਰੋਂ।
ਇਹ ਹੋਣਾ ਹੀ ਆ ਹਲੇ, ਇਹ ਰੰਗ ਤਾਂ ਨਿਕਲ ਜਾਣੀ ਹੈ।
ਥੋੜੀਆਂ ਜਿਹੀਆਂ ਰਹਿ ਗਈਆਂ ਟਿੱਕੀਆਂ, ਥੋੜੀਆਂ ਜਿਹੀਆਂ ਰਹਿ ਗਈਆਂ ਬਣਨ ਵਾਲੀਆਂ।
ਆਹ ਦੇਖੋ, ਆਹ ਬੀਟਰੂਟ, ਆਹ ਪਿਆਜ਼ ਤੇ ਆਹ ਹੈਨਾ, ਤੇ ਆਹ ਚਟਣੀ ਉਹਦੀ ਧਨੀਏ ਤੇ ਪੁਦੀਨੇ ਦੀ।
ਆ ਬੀਟਰੂਟ ਦੇਖ ਲਿਆ ਮੈਂ, ਬੀਟਰੂਟ, ਪਿਆਜ਼, ਮੂਲੀਆਂ, ਹਾਂ, ਧਨੀਏ ਦੀ, ਪੁਦੀਨੇ ਦੀ, ਧਨੀਏ ਪੁਦੀਨੇ ਦੀ।
ਮੈਂ ਧਨੀਆ ਨਹੀਂ ਪਾਇਆ, ਤੁਸੀਂ ਧਨੀਆ, ਉਹ ਧਨੀਆ ਨਹੀਂ, ਉਹ ਦਹੀਂ ਨਹੀਂ ਪਾਇਆ ਵਿੱਚ।
ਮੈਂ ਵਧੀਆ ਦਹੀਂ ਪਾਉਣਾ ਵੀ ਨਹੀਂ ਕੰਮ, ਦਹੀਂ ਵਾਲੀ ਤੈਨੂੰ ਪਤਾ ਵੀ ਮੈਂ ਖਾਣੀ ਨਹੀਂ।
ਤੁਸੀਂ ਖਾਂਦੇ ਹੀ ਨਹੀਂ। ਆਹ ਦੇਖੋ, ਮੈਂ ਤਾਈਓ ਨਹੀਂ ਪਾਇਆ।
ਹਾਂ, ਮੈਂ ਖਾਣੀ ਨਹੀਂ ਦਹੀਂ ਵਾਲੀ। ਫਿਰ ਤੂੰ ਜਿਹਨੇ ਜਿਹਨੇ ਖਾਣਾ ਦਹੀਂ ਉੱਦਾਂ ਪਾ ਲਵੇ ਨਾ ਉੱਤੇ।
ਨਹੀਂ ਆ, ਹਾਂ, ਦਹੀਂ ਪਾਇਆ ਹੀ ਨਹੀਂ ਵਿੱਚ।
ਹਾਂ, ਚਲੋ ਵਧਾਈਆਂ ਜੀ, ਦਾੜ ਕੱਢੀ ਗਈ।
ਹੂੰ।
ਖਾਣਾ ਨਹੀਂ ਨਾ ਕੁਛ।
ਹੁਣ ਗਾਂ ਥੋੜਾ ਇੱਕ ਦੋ ਦਿਨ ਬਾਅਦ ਖਾਣਾ ਸੌਖਾ ਹੋ ਜੂ। ਚਲੋ,
ਸ਼ਾਮ ਤੱਕ ਖਾ ਸਕਦੀ ਹੈ ਖਿਚੜੀ ਦਲੀਆ।
ਆਹੋ, ਮਾੜਾ ਮੋਟਾ ਤਾਂ ਖਾ ਹੀ ਸਕਦੀ ਆ।
ਹੁਣ ਫਿਰ ਕਦੋਂ ਸੱਦਿਆ ਉਹਨੇ?
ਕੱਲ।
ਆਰਸੀਟੀ ਕਰਨੀ ਆ।
ਕੱਲ ਫੇਰ
ਨਾਪ ਲੈਣਾ।
ਨਾਪ ਲੈਣਾ ਦਾੜ ਲਵਾਉਣੀ ਨਾ।
ਆ ਜਿਹੜੀ ਜਿੱਥੋਂ ਜਿਹੜੀ ਕੱਢੀ, ਉਹਦੀ ਥਾਂ ਤੇ ਦਾਲ ਲਵਾ ਲੈਣੀ ਆ।
ਨਾਪ ਲੈ ਕੇ ਫਿਰ ਹੋਰ ਹੋਰ
ਫਿਰ ਨਾਪ ਲੈਣਾ।
ਹੂੰ।
ਉਹਦੇ ਸਾਹ ਲਾੜ ਲੱਗ ਜਾਣੀ ਆ। ਚੱਲ ਤੂੰ ਵੀ ਕੱਪੜੇ ਕੁਪੜੇ ਬਦਲ ਉੱਠ ਕੇ।
ਨਹੀਂ ਆ, ਕੋਈ ਨਹੀਂ, ਕੱਲ ਫੇਰ ਆ।
ਉਹ ਲੱਗਣੀ ਆ ਦਾੜ ਫਿਰ ਸਾਡੀਆਂ ਦੇ ਕੇ ਫਿਰ ਹਨਾ, ਉਹ ਰੋਟੀ ਕਿੱਦਾਂ ਖਾਣੀ ਉਹਦਾ?
ਆਹੋ, ਰੋਜ਼ ਹੀ ਹੋਣਾ ਭੂਈ ਨੇ ਹੁਣ। ਕੱਪੜੇ ਕੁਪੜੇ ਬਦਲ ਉੱਠ ਕੇ ਚੱਲ। ਇੱਧਰ ਲੱਗੇ ਆ ਜੀ ਹੁਣ ਛਕਣ।
ਉਹ ਗ੍ਰੀਨ ਚਟਨੀ ਵੀ ਬਣਾਈ ਆ।
ਗ੍ਰੀਨ ਚਟਣੀ ਵੀ ਬਣਾਈ ਆ, ਸਭ ਕੁਝ ਬਣਾਇਆ ਆ। ਲੈ ਵੀ ਇੱਧਰ ਐ ਇਹ ਇੱਧਰ ਦੇਖ ਦੇਖ ਕੇ ਸੜੋ ਅੱਜ।
ਚੱਲ ਇੱਧਰ ਹੋ ਫੇਰ।
ਮੈਂ ਨਹੀਂ ਛੱਡਦੀ ਨਹੀਂ।
ਆ ਪਾਓ ਜੀ,
ਉਹ ਤਾਂ ਬੋਲ ਨਹੀਂ ਹੋਣਾ।
ਇਹਦੇ ਪਾ ਦੇ। ਹਾਂ, ਥੋੜਾ ਜਿਹਾ
ਮੈਂ ਫੋਨ ਰੀਸੈਟ ਮਾਰਦਾ ਮੈਂ।
ਹੂੰ।
ਕਿੱਦਾਂ ਚਾ ਮਾਰੋ ਮਾਰੋ ਰੀਸੈਟ ਫੋਨ, ਤੁਹਾਡਾ ਫੋਨ
ਫੋਨ ਰੀਸੈਟ ਮਾਰਦਾ ਮੈਂ।
ਅੱਜ ਕੋਈ ਕੁਛ ਕੰਮ।
ਹੀ। ਚਟਣੀ ਮੈਂ ਆਪੇ ਪਾ ਲੂੰਗਾ ਆਪਣੇ ਹਿਸਾਬ ਨਾਲ, ਠੀਕ ਆ।
ਹੈਂਗ ਹੋ ਗਿਆ।
ਠੀਕ ਆ।
ਇੱਧਰ ਆਈਫੋਨ ਤੇਰਾਂ ਪ੍ਰੋ ਮੈਕਸ ਵੀ ਹੈਂਗ ਹੋ ਗਿਆ।
ਚਲੋ ਜੀ, ਆ ਹੋ ਗਈਆਂ।
ਮੇਰੇ ਕਦਕਦਾਰੀ ਕੱਢਣ ਦੀ, ਕਹਿੰਦੀ ਭੂਈ ਨੇ ਅੱਜ ਕੁਛ ਨਹੀਂ ਕਹਿਣਾ।
ਚਲੋ ਠੀਕ ਹੈ ਜੀ, ਚਲੋ ਹੁਣ ਮਿਲਦੇ ਆ
ਮੈਂ ਫੋਨ ਰੱਖ ਕੇ
ਆ ਪਾ ਲਓ ਚਟਨੀ ਚੁਟਨੀ ਜੋ ਪਾਉਣਾ ਹੈ।
ਤੁਹਾਨੂੰ ਖਾ ਕੇ ਤੇ ਨਾਲੇ ਇਹਨੂੰ ਸਾੜ ਕੇ ਸਾੜ ਕੇ ਸਾੜ ਕੇ।
ਦਿਖਾ ਕੇ ਦਿਖਾ ਕੇ।
ਨਾਲੇ ਅਸੀਂ ਤਾਂ ਖਾ ਕੇ ਦੇਖ ਲਿਆ ਆ, ਪੁਦੀਨੇ ਵਾਲੀ ਚਟਣੀ ਦਾ ਬਹੁਤ ਵਧੀਆ ਟੇਸਟ ਆਇਆ, ਬਹੁਤ ਸੋਹਣਾ, ਬਹੁਤ ਸਵਾਦ।
ਤੂੰ ਖਾ ਕੇ ਦੇਖੀ ਕਿ ਨਹੀਂ?
ਮੈਂ ਨਹੀਂ ਖਾਧੀ।
ਦੇਖ ਖਾ ਕੇ ਪਹਿਲਾਂ ਫੇਰ ਕਿੱਦਾਂ ਦਾ ਆ।
ਮੈਂ ਖਾਣੀ ਆ।
ਬਾਤੀਆਂ ਮੁੱਲੀਆਂ ਪਈਆਂ।
ਖਾਤੀਆਂ।
ਹੂੰ ਹੂੰ ਹਾਂ, ਟੇਸਟ ਦੇਖ ਪਹਿਲਾਂ ਕਿੱਦਾਂ ਦਾ ਆ।
ਪਾਪਾ ਯਾਰ, ਮੈਂ ਵੀ ਖਾਣੀ ਆ, ਬਟ ਮੇਰਾ
ਠਹਿਰ ਕੇ ਖਾ ਲਈ, ਕੱਪੜੇ ਕੁਪੜੇ
ਵਧੀਆ ਨਾ? ਬਹੁਤ ਸੋਹਣਾ, ਬਹੁਤ ਸਵਾਦ ਆ, ਬਹੁਤ ਸਵਾਦ ਆ ਜੀ। ਹੁਣ ਜਿਹਨੇ ਜਿਹਨੇ ਦਹੀਂ ਪਾਉਣਾ ਉਹਨਾਂ ਨੂੰ ਦਹੀਂ ਦੇ ਦਿਓ, ਆਪਾਂ ਦਹੀਂ ਤੋਂ ਬਗੈਰ ਹੀ ਖਾਣਾ ਆ।
ਮੈਂ ਗੱਲ ਕਵਾਂ?
ਚੀਨੀ ਪਾ ਕੇ।
ਹਾਂ।
ਭਾਰਨਾ ਬਾਬਲੂ ਪੁੱਲ ਜਾਣੀ ਆ।
ਹਾਂ, ਕਿਹਾ ਕੀ ਕਹਿਣਾ?
ਹਾਂਜੀ।
ਸ਼ਾਮ ਨੂੰ ਪਕੌੜੇ ਬਣਾ ਲਓ।
ਚੱਲ।
ਨਹੀਂ ਨਹੀਂ, ਪਕੌੜੇ ਪਕਾੜੇ ਨਹੀਂ ਬਣਾਉਣੇ ਹੈਗੇ।
ਯਾਰ, ਗ੍ਰੀਨ ਚਟਨੀ ਬਣਾਈ।
ਉਹ ਗ੍ਰੀਨ ਚਟਣੀ ਬਣਾਈ ਆ, ਪਕੌੜੇ ਫੇਰ ਸੀ। ਟਿੱਕੀਆਂ ਟਿੱਕੀਆਂ ਖਾਓਗੇ ਜੀ? ਕਿੱਦਾਂ ਜੀ, ਬੈਠੇ ਆ?
ਹੋਰ ਹੋਰ
ਪਲਕ ਗਲ ਗਈ ਟਿਊਸ਼ਨ ਤੇ ਹਰਮਨ ਚਲਾ ਗਿਆ ਕੰਮ ਤੇ।
ਹੋਰ ਵਧੀਆ ਦੌੜਦੇ ਹੋ।
ਮੈਂ ਵੀ ਆਪਣੇ ਮੈਂ ਵੀ ਆਪਣੇ ਆਹ ਕੰਮ ਤੇ ਚਲਾ ਗਿਆ, ਮੈਂ ਵੀ ਆਪਣੇ ਕੰਮ ਨਿਬੇੜ।
ਬੋਤਲ ਬੋਤਲ ਦੇਤੀ ਨਾ?
ਬੋਤਲ ਮੋੜ ਦਿੱਤੀ ਆ, ਬੋਤਲ ਮਿਲੀ ਨਹੀਂ ਹਜੇ ਉਹਦੇ ਨਾਲ ਦੀ।
ਪਤਾ ਕੀ ਹੋਇਆ ਸੀਗਾ, ਹਰਮਨ ਕਹਿੰਦਾ ਮੰਮਾ ਆਹ ਤਾਂ ਬੋਤਲ ਇਹ ਜਿੱਦਾਂ ਨਾ ਉਹ ਕਿਤੇ ਦਬਾ ਆ ਗਿਆ ਕਿਸੇ ਚੀਜ਼ ਦਾ। ਜਦੋਂ ਬੋਲਦੇ ਲੈਣੀ ਇੰਨੇ ਦੀ ਬੋਤਲ ਆ, ਫਿਰ ਆਪਾਂ ਇਦਾਂ ਨਾ ਨਾ ਲਈਏ, ਆਪਾਂ ਚਿੱਬ ਜਿਹਾ ਆਇਆ।
ਨਹੀਂ ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ, ਠੀਕ।
ਹਾਂ, ਜਾਇਆ ਗੱਡੀ ਵਾਲੇ ਵੱਲ।
ਨਹੀਂ ਜਾਣਾ ਯਾਰ ਹਜੇ, ਟੋਇਟਾ ਵੱਲ ਗਿਆ, ਉਧਰ ਵੀ ਜਾ ਕੇ ਆਉਣਾ ਮੈਂ।
ਯਾਰ ਤਾਂ
ਮੈਂ ਜਾ ਕੇ ਆਉਣਾ ਤਾਂ ਮੈਂ ਵੀਡੀਓ ਬਣਾ ਕੇ ਲਿਆਉਣਾ, ਵੀਡੀਓ ਇਹਦੇ ਵਿੱਚ ਪਾਵਾਂਗੇ ਨਾਲ, ਪਤਾ ਤਾਂ ਤੁਹਾਨੂੰ ਦਿਖਾਣਾ ਵੀ ਕਿੰਨੀ ਕੁ ਗੱਡੀ ਹੋ ਗਈ ਆ ਜਾਂ ਕਿੱਦਾਂ ਹੋ ਗਈ ਆ। ਤੁਹਾਨੂੰ ਲੱਗਦਾ ਨਾ ਝੂਠ ਹੀ ਬੋਲਣ ਡਿਆ।
ਸੱਚੀ ਗਏ ਨਹੀਂ ਤੁਸੀਂ?
ਉਹ ਨਹੀਂ ਜੀ, ਚੇਤਾ ਭੁੱਲ ਗਿਆ, ਹੁਣੇ ਜਾਣਾ। ਪਹਿਲਾਂ ਆਹ ਰੱਖੋ ਫੋਨ, ਮੈਂ ਆਪਣੇ ਫੋਨ ਤੇ ਬਣਾ ਕੇ ਲਿਆਉਣਾ ਵੀਡੀਓ ਨਾਲ। ਲਓ ਜੀ, ਗੱਡੀ ਸਾਡੀ ਹੋ ਰਹੀ ਆ ਰੈਡੀ, ਬਸ ਕੱਲ ਕੱਲ ਸ਼ਾਮ ਤੱਕ ਹੋ ਜਾਣੀ ਨਾ।
ਆਹੋ ਆਹੋ ਦੇ ਹਾਂ, ਵੀਡੀਓ ਬਣਾ ਲਓ।
ਆ ਵੀਡੀਓ ਵੀਡੀਓ ਬਣਾ ਰਿਹਾ ਮੈਂ।
ਉਹ ਲੋਕ ਸੈਟ ਵੀ ਦਿਖਾ ਦਿਓ ਉਹਨਾਂ ਨੂੰ।
ਆਹ ਲਓ ਸਾਰਾ ਸਮਾਨ ਵੀ
ਆਦੂ ਆਦੂ ਆਪਣਾ।
ਆ। ਹਾਂ, ਲੌਕ ਸੈੱਟ ਵੀ ਲੈਂਦਾ।
ਆਹ ਲੋਕ ਸੈਟ ਉਹ ਲਿਆਂਦੇ ਲਿਆਂਦੇ। ਆਹ ਆਹ ਲੋਕ ਸੈਟ,
ਚਲੋ
ਆਹ ਚਾਬੀਆਂ ਦੇਖੋ, ਆਹ ਬਾਜਾਂ ਦੀਆਂ ਹੁਣ।
ਚਲੋ ਠੀਕ ਹੈ ਜੀ, ਠੀਕ ਹੈ, ਠੀਕ ਹੈ। ਰਿਮੋਟ ਮਿਲਿਆ ਰਿਮੋਟ?
ਰਿਮੋਟ ਦਿਮਾਗ ਚੋਂ ਨਿਕਲ ਗਿਆ, ਲੈ ਕੇ ਨਹੀਂ ਗਿਆ ਮੈਂ ਉਹਦਾ, ਉਹ ਟਾਈ ਦੇਣਾ ਸੀਗਾ, ਪਾਉਣਾ ਉਹਨਾਂ ਨੇ,
ਅੱਛਾ ਅੱਛਾ, ਚਲੋ ਫੇਰ ਦੇਖ ਲਾਂਗੇ ਰਿਮੋਟ ਦਾ। ਠੀਕ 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 ਹੈ ਜੀ, ਠੀਕ ਹੈ ਜੀ। ਹਾਂ, ਬਸ ਹੋ ਜਾਣੀ ਹੈ ਮੇਰਾ ਅੱਜ ਤਾਂ ਸਟਾਰਟ ਕਰ ਦੇਣੀ ਆ ਤੇ ਸਾਰਾ ਕੁਝ ਕਰਕੇ ਕੱਲ ਸ਼ਾਮ ਤੱਕ ਕੰਪਲੀਟ ਹੈ ਨਾ।
ਉਹ ਤਾਂ ਹੋ ਜਾਣਾ ਆ। ਹਾਂ।
ਚਲੋ ਠੀਕ ਹੈ ਜੀ। ਜਾਇਆ ਗੱਡੀ ਵਾਲੇ ਵਾਲੇ ਹੈ ਤੇ ਵੀਡੀਓ ਵੀ ਵਿੱਚ ਵੀ ਪਾਤੀ ਹੈ, ਤੁਹਾਨੂੰ ਵੀ ਦਿਖਾਤੀ ਆ।
ਯਾਰ ਸੱਚੀ ਇਦਾਂ ਵੀ
ਹੁਣ ਤੁਹਾਨੂੰ ਪਤਾ ਲੱਗਿਆ ਝੂਠ ਨਹੀਂ ਬੋਲਦਾ ਹੈਗਾ, ਠੀਕ ਹੈ ਨਾ?
ਯਾਰ ਸੱਚੀ ਪਤਾ ਕੀ ਹੈ, ਸਾਨੂੰ ਗੱਡੀ ਬਗੈਰ ਬੜੀ ਮੁਸ਼ਕਲ ਹੋਈ ਪਈ।
ਕਹਿੰਦੇ ਯਾਰ ਪਤਾ ਨਹੀਂ ਐਵੇਂ ਹੀ ਕਹੀ ਜਾਂਦੇ ਆ। ਉਹ ਮੁਸ਼ਕਲ ਤਾਂ ਹੈਗੀ ਆ, ਪਰ ਹੁਣ ਕੀ ਕਰ ਸਕਦੇ ਸੀ? ਜਿਹੜੀ ਚੀਜ਼ ਜਿਹੜੀ ਚੀਜ਼ ਨੂੰ ਖਰਾਬ ਹੋਈ ਨੂੰ ਟਾਈਮ ਤਾਂ ਲੱਗਣਾ ਹੀ ਆ ਨਾ।
ਪਤਾ ਕਦੀ ਕਿਤੇ ਜਾਣਾ ਹੁੰਦਾ ਆ ਨਾ।
ਅੱਛਾ, ਹੁਣ ਦੁੱਧ ਲਈ ਚਾਹੀਦਾ ਲੈ ਕੇ ਆਣਾ, ਲਿਆਓ ਫਿਰ ਮੈਂ ਦੁੱਧ ਲੈ ਕੇ ਆਵਾਂ, ਡੋਲੂ ਦਿਓ ਮੈਨੂੰ ਧੋ ਕੇ।
ਮੁੰਡੇ ਆ ਵੀ ਦਿਖਾਈਏ।
ਪਲੇਟਾਂ ਨਵੀਆਂ ਲੈ ਕੇ ਆਏ।
ਯੈਸ, ਇਹਦੇ ਚ ਪਕੌੜੇ, ਇਹ ਚ ਸੌਸ।
ਅੱਜ ਹੀ ਖਵਾ ਦੇਣੇ ਪਕੌੜੇ, ਅੱਜ ਟਿੱਕੀਆਂ ਬਣਾਈਆਂ ਪਹਿਲਾਂ, ਪਕੌੜੇ ਬਣਾ ਦੇਣੇ ਹੁਣ।
ਪੱਲੂ ਕਹਿੰਦੀ ਮੈਂ ਪਕੌੜੇ ਖਾਣੇ ਆ।
ਉਹ ਪਕੌੜੇ ਖਾਣੇ ਉਹਨੇ ਉਹ। ਚੱਲ ਮੈਨੂੰ ਡੋਲੂ ਦੇ ਫੇ ਦੁੱਧ ਲੈ ਆ, ਧੋ ਕੇ ਰੱਖ ਡੋਲੂ ਦੇ, ਦੁੱਧ ਲੈ ਕੇ ਆਵਾਂ।
ਯਾਰ ਧੋ ਕੇ ਰੱਖਾਂ ਨਾ।
ਚੱਲ ਆ ਬੰਦ ਕਰਦਾ ਇਹਨੂੰ, ਮੈਂ ਦੁੱਧ ਲਿਆ ਕੇ ਦੇਵਾਂ ਪਹਿਲਾਂ।
ਮੇਰਾ ਸਾਢੇ ਅੱਠ ਤੇ ਮੰਮਾ ਫੇਰ ਲੱਗੇ ਆ ਇੱਥੇ। ਮੰਮਾ, ਕੀ ਸੁਣਦੇ ਪਏ ਹੋ? ਕਿਹਦਾ?
ਆਪਣਾ।
ਮੰਮੀ ਦਾ ਆਪਣਾ ਸੂਟ ਹੀ ਆ ਆਹ। ਤੇ ਦਾਦੀ ਆ ਬੈਠੇ ਆ।
ਹੋਰ ਵੀ ਆ ਦੇਖ, ਉਧਰ ਸੀਨ ਵਾਲੇ ਪਏ ਆ, ਉਧਰ ਪਏ, ਉਧਰ ਪਏ ਆ ਵੀ ਉਹ ਦੋਨੋਂ।
ਕਿਹੜੇ ਆ ਪਏ ਆ ਵੀ ਸਾਰੇ ਸੂਟ ਪਏ ਆ। ਤੇ ਆ ਮੰਮਾ ਦਾ ਆ ਆਪਣਾ ਹੈ।
ਹੁਣ ਕਰਾਂਗੇ ਕੰਮ, ਕਰਾਂਗੇ ਕੰਮ ਫਿਰ।
ਯਾਰ ਮਿੱਤਰਾਂ ਨੂੰ ਲੈ ਨਹੀਂ ਹੁੰਦਾ ਪੂਰਾ।
ਪਾਪਾ ਨੇ ਪਾਪਾ ਨੇ ਪੌਣੇ ਕੁ ਨੌ ਵਜੇ ਆ ਜਾਣਾ ਆ, ਫਿਰ ਰੋਟੀ ਰੂਟੀ।
ਤੇ ਹਲੇ ਸਾਢੇ ਨੌ ਹੋਇਆ, ਪੌਣੇ ਨੌ, ਮਤਲਬ ਸਾਢੇ ਅੱਠ ਹੋਏ ਆ ਹਲੇ, ਸਾਢੇ ਅੱਠ।
ਆ ਆ ਗਈ ਬੱਤੀ, ਆ ਗਈ। ਅੱਜ ਫੇਰ ਮੀਂਹ ਲੱਗਾ ਆ ਬਾਹਰ।
ਬੱਤੀ ਆ ਗਈ।
ਆ ਗਈ ਬੱਤੀ।
ਚਲਾਵਾਂ ਅਸੀਂ ਉਧਰ ਦੇ ਰਸਤੇ ਚਲਾ ਲੈਂਦੇ ਹਾਂ ਆਪਾਂ।
ਨਹੀਂ, ਰਹਿਣ ਦੇ, ਮੌਸਮ ਠੀਕ ਆ ਪੁੱਤ, ਠੀਕ ਆ।
ਬਹੁਤ ਠੰਡ ਲੱਗ, ਗਰਮੀ ਲੱਗਦੀ ਆ।
ਮੌਸਮ ਠੰਡਾ ਹੀ ਆ, ਪੈਂਦਾ ਪਿਆ ਬਾਹਰ।
ਚਲੋ ਠੀਕ ਆ, ਦੇਖਦੇ ਆਪਾਂ ਕਦੋਂ ਆਉਂਦੇ ਆ।
ਲਓ ਜੀ, ਹਾਂਜੀ, ਅੱਜ ਤੁਹਾਡਾ ਕੰਮ ਕਰਾ ਦੇਣ ਲੱਗੇ ਆ ਜੀ, ਫੱਟੇ ਵਾਲਾ ਕੰਮ।
ਕਹਿੰਦਾ ਹੁਣ ਕਹੋ ਸਾਡਾ ਤੋਤਾ ਲੱਗਾ ਆ ਛੇਕ ਕੱਢਣ।
ਆਹੋ, ਉਹ ਨਿਸ਼ਾਨ ਲਾਤੇ ਆ ਤੇ ਛੇਕ ਲੱਗੇ ਆ ਟਾਈਲਾਂ 'ਚ ਕੱਢਣ। ਮੈਂ ਇਹਨੂੰ ਕਹਿਣ ਡਿਆ ਨਾ ਟਾਇਲ ਟੁੱਟ ਨਾ ਜਾਵੇ, ਤੇ ਇਹ ਕਹਿੰਦਾ ਨਹੀਂ ਟੁੱਟ ਨਹੀਂ ਟੁੱਟਣੀ ਟਾਇਲ।
ਕਹਿੰਦਾ ਨਹੀਂ ਟੁੱਟਦੀ।
ਦੇਖਦੇ ਆ ਹੁਣ ਟਾਇਲ ਟੁੱਟਦੀ ਕਿ ਨਹੀਂ ਟੁੱਟਦੀ। ਨਹੀਂ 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 ਟੁੱਟੂਗੀ ਟਾਇਲ।
ਉਹ ਕਹਿੰਦਾ ਮੈਂ ਕਰਦਾ ਆ ਏਦਾਂ ਕੰਮ।
ਹਾਂ, ਬਿੱਟ ਟੁੱਟ ਗਿਆ, ਬਿੱਟ ਟੁੱਟ ਗਿਆ ਨਾ। ਓ ਬਿੱਟ ਟੁੱਟ ਗਿਆ ਵਿੱਚ, ਹੁਣ ਪੰਗਾ ਪੈ ਜਾਣਾ।
ਵਿੱਚ ਟੁੱਟ ਗਿਆ।
ਹੋਰ
ਬਿੱਟ ਗਰਮ ਹੋ ਗਿਆ।
ਬਿੱਟ ਗਰਮ ਹੋ ਗਿਆ ਤੇ ਬਿੱਟ ਵਿੱਚੇ ਟੁੱਟ ਕੇ ਆਇਆ, ਤੇ ਹੁਣ ਸਾਨੂੰ ਛੇਕ ਥੋੜੇ ਜਿਹੇ ਉੱਪਰ ਥੱਲੇ ਕਰਨੇ ਪੈਣੇ ਦੁਬਾਰਾ, ਕਿਉਂਕਿ ਉਹਦੇ ਵਿੱਚ ਤਾਂ ਛੇਕ ਹੋਣਾ ਨਹੀਂ ਹੁਣ। ਹੱਸਣ ਵਾਲੀ ਗੱਲ ਨਹੀਂ।
ਮੈਂ ਤਾਂ ਹੀ ਕਿਹਾ ਸੀ ਦੂਜਾ ਲੈ ਕੇ ਆ।
ਕੀ ਬਿੱਟ ਹੀ ਟੁੱਟ ਗਿਆ ਆ?
ਨਹੀਂ ਨਹੀਂ, ਬਿੱਟ ਦੀ ਬਿੱਟ ਟੁੱਟ ਗਿਆ, ਉਹ ਨਹੀਂ ਕੋਈ ਨਹੀਂ ਚੱਕਰ
ਆ ਗਿਆ।
ਨਾ।
ਰੇਤਾ ਬੋਝ ਭਾਈ
ਇਹ ਹੁਣ ਕੰਮ ਹੋਊ ਕੱਲ ਨੂੰ, ਕੋਈ ਬਿੱਟ ਆਊਗਾ ਤਾਂ ਹੋਣਾ, ਜਾਂ ਫਿਰ ਲਿਆ ਬਿੱਟ ਨਵੀਂ, ਜਾਂ ਫਿਰ ਬਿੱਟ ਨਵੀਂ ਲੈ
ਕਰਨਾ ਅੱਜ ਹੀ ਆ ਹੁਣੇ ਹੀ, ਦੁਕਾਨਾਂ ਖੁੱਲੀਆਂ ਹੀ ਆ ਜੀ।
ਨਹੀਂ ਤੇ ਹੁਣ ਹੁਣ ਛੇਕ ਹੋਰ ਮਾਰਨੇ ਪਊਗੇ।
ਗਿਆ। ਛੇਕ ਨਵੇਂ ਮਾਰਨੇ ਪੈਣੇ ਨਾ ਹੁਣ।
ਨਹੀਂ ਮਾ ਵੱਜ ਜਾਣਾ ਸੀ ਆ, ਨਵਾਂ ਬਿੱਟ ਲਿਆਂਦਾ ਸੀ ਮੈਂ, ਹਫਤਾ ਤੋਂ ਦੋ ਹਫਤੇ ਹੋਏ ਬਸ।
ਹਾਂ,
ਜਾਂ ਭੱਜ ਜਾ ਜਾ
ਮੇਰੇ ਬੈਗ 'ਚ ਇੱਕ ਹੋਰ ਬਿੱਟ ਆਉਣਾ ਵਾ,
ਚੱਲ ਦੇਖ ਫਿਰ।
ਰੋਕ ਕੇ ਦੇਖ।
ਪਰ ਉਹ ਬਿੱਟ ਥੋੜਾ ਨਾ ਉਹਦੀ ਮੋਹਰ ਮੜੀ ਹੋਈ ਆ, ਉਹਨੇ ਤੈਅ ਲਾ ਲਵਾ, ਨਵਾਂ ਹੀ ਲੈ ਕੇ ਆਉਂਦੇ ਆਪਾਂ।
ਨਹੀਂ ਤੂੰ ਫਿਰ ਰਹਿਣ ਦੇ ਟਾਇਲ ਟੋੜੀ, ਤੂੰ ਨਵਾਂ ਲਿਆ ਫਿਰ ਬਿੱਟ।
ਤੂੰ ਰਹਿਣ ਦੇ ਭਰਾਵਾ, ਨਵਾਂ ਲੈ ਕੇ ਆ।
ਨਾਲੇ ਪੇਜ ਵੀ ਲਿਆਉਣੇ ਹੀ ਆ, ਪੇਜ ਵੀ ਲੈ ਕੇ ਆਉਣਾ।
ਆਹੋ, ਪੇਜ ਵੀ ਲੈ ਗਿਆ ਤੇ
ਭਰਾਵਾ, ਤੂੰ ਨਵੇਂ ਲੈ ਕੇ
ਪੈਸੇ ਤਾਂ ਦਿਓ।
ਪੈਸੇ ਦਿੰਦਾ ਮੈਂ ਤੈਨੂੰ, ਇੱਕ ਮਿੰਟ ਰੁਕ, ਹੋਲਡ ਕਰ।
ਪਹਿਲਾਂ ਤੋਂ ਦੋ ਦੋ ਲਾਣਾ ਇੱਕ।
ਉਹ ਲੈਣ ਕੋਈ ਨੌ ਵੱਜ ਕੇ ਦਸ ਮਿੰਟ ਹੋ ਗਏ ਆ ਮੇਰੇ ਹਿਸਾਬ ਨਾਲ ਤਾਂ ਦੁਕਾਨਾਂ ਹੋ ਗਈਆਂ ਹੋਈਆਂ ਬੰਦ, ਕੰਮ ਹੋਊ ਕੱਲ ਨੂੰ, ਪਰ ਉਹ ਕਹਿੰਦਾ ਨਹੀਂ ਅੱਜ ਹੀ ਕਰਨਾ ਆ।
ਹੂੰ ਹਮ ਹੋਂਗੇ ਕਾ ਹਮ ਹੋਂਗੇ ਕਾਮਯਾਬ।
ਚਲੋ ਦੇਖਦੇ ਆ, ਦੇਖਦੇ ਆ ਜੇ ਬਿੱਟ ਮਿਲ ਗਈ ਤਾਂ ਅੱਜ ਕਰ ਦੇਣਾ ਆ, ਜੇ ਬਿੱਟ ਨਾ ਮਿਲੀ ਤਾਂ ਫਿਰ ਕੱਲ ਤੱਕ ਸਹੀ। ਫਿਰ ਉਹ ਇਹ ਫਿਰ ਅਗਲੇ ਬਲੌਗ 'ਚ, ਕਿਉਂਕਿ ਆਪਾਂ ਇਹ ਐਂਡ ਕਰ ਦੇਣਾ ਬਲੌਗ, ਫਿਰ ਉਹ ਅਗਲੇ ਬਲੌਗ 'ਚ ਸਹੀ।
ਉਹ ਕਹਿੰਦਾ ਉਹ ਕਹਿੰਦਾ ਮਨ ਮੇ ਹੈ ਵਿਸ਼ਵਾਸ ਹਮ ਹੋਂਗੇ।
ਹਮ ਹੋਂਗੇ ਕਾਮਯਾਬ। ਦੇਖਦੇ ਆ ਹੁੰਦਾ ਕਿ ਨਹੀਂ ਹੁੰਦਾ ਉਹ। ਚਲੋ ਦੇਖਦੇ ਆ ਮਿਲਦਾ ਬਿੱਟ ਕਿ ਨਹੀਂ ਮਿਲਦਾ। ਉਦੋਂ ਦੇਖਦੇ ਆ ਵੀ ਪਲਕ ਕੀ ਕਰ ਰਹੀ ਆ। ਹਾਂਜੀ, ਕੀ ਕਰ ਰਹੇ ਹੋ?
ਕਾਗਜ਼ ਕੱਟ ਵੱਢ ਕੇ ਬਸ ਹਾਈ ਕਰਦੀ ਰਿਹਾ ਕਰ ਤੂੰ, ਹੋਰ ਕੁਛ ਨਾ ਕਰਿਆ ਕਰ। ਅੱਜ ਤੈਨੂੰ ਅੱਜ ਮੈਨੂੰ ਸੁਨੇਹਾ ਮਿਲਿਆ, ਕਹਿੰਦੇ ਤੈਨੂੰ ਮਿਲਣਾ ਕਿਸੇ ਨੇ। ਆਪਣਾ ਉਹ ਟਿੰਕੂ ਨਹੀਂ ਹੈਗਾ ਭਾਂਡਿਆਂ ਵਾਲਾ, ਉਹਨਾਂ ਦੀ ਦੁਕਾਨ ਤੇ ਕੋਈ ਆਇਆ ਸੀਗਾ ਤੇ ਕਹਿੰਦੇ ਸੀ ਕਿ ਵੀ ਤੁਸੀਂ ਜਾਣਦੇ ਆ ਨਾ ਜਿਹੜੇ ਬਲੌਗ ਬਣਾਉਂਦੇ ਆ। ਅਸੀਂ ਉਹਨਾਂ ਦੇ ਬੱਚੇ ਕਹਿੰਦੇ ਪਲਕ ਨੂੰ ਮਿਲਣਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜਦੋਂ ਅਗਲੀ ਵਾਰੀ ਆਊਗੇ ਦੱਸਿਓ, ਸਾਡੇ ਘਰੇ ਲੈ ਆਈਓ ਤੇ ਫਿਰ ਅਸੀਂ ਆਪਾਂ ਤਾਂ ਉਹਨਾਂ ਨੂੰ ਮਿਲਾ ਦਿਆਂਗੇ ਪਲਕ ਦੇ ਨਾਲ ਵੀ। ਤੇਰੇ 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 ਫੈਨ ਆ ਬੱਚੇ ਕਹਿੰਦੇ।
ਮੈਂ
ਚਲੋ ਹਾਂ, ਓਕੇ ਓਕੇ।
ਮੇਰੇ ਕੋਲ ਤਾਂ ਏਸੀ ਆ।
ਆਪਣੇ ਲਈ ਲਾਗੇ ਛਾਗੇ ਕਿਸੇ ਪਿੰਡ ਦੇ ਆ, ਉਹਨੇ ਦੱਸਿਆ ਮੈਨੂੰ ਭਾਂਡਿਆਂ ਵਾਲੇ ਨੇ, ਟਿੰਕੂ ਨੇ।
ਰੁਕੋ ਤੁਸੀਂ, ਕੈਲੰਡਰ ਕਿੱਧਰ ਬਣਿਆ?
ਹੂੰ ਹੂੰ ਕੈਲੰਡਰ ਸੋਹਣਾ ਬਣਿਆ ਤੇਰਾ।
ਆ ਨਹੀਂ, ਹਲੇ ਤਾਂ ਕੁਝ ਕਰੂੰਗੀ ਤੇ ਲੈਣਾ।
ਚਲੋ ਵਧੀਆ ਬਣਿਆ, ਵਧੀਆ ਬਣਿਆ। ਚਲੋ ਬਣਾਓ, ਓਕੇ। ਹਾਂਜੀ, ਮਿਲਿਆ? ਮਿਲ ਗਿਆ ਸਮਾਨ? ਮੈਂ ਤਾਂ ਕਿਹਾ ਅਗਰ ਮੁਸ਼ਕਲ ਹੀ ਆ ਵੀ ਨਹੀਂ ਮਿਲਣਾ।
ਉਹ ਗਲੂ ਚੇਤਾ ਭੁੱਲ ਗਈ ਮੈਨੂੰ।
ਗੁਰੂ ਜੱਤਾ ਭੁੱਲ ਗਈ ਆ?
ਗਲੂ ਚੇਤਾ ਭੁੱਲ ਗਈ।
ਓ ਗੁਰੂ ਜੱਤਾ ਭੁੱਲ ਗਈ ਉਹਨੂੰ।
ਭਰਾਵਾ, ਸੱਚੀ ਚੇਤਾ ਭੁੱਲ ਗਈ, ਏਅਰਪੋਰਟ ਆ ਜੇ ਵੀ ਦੇ ਲਾ ਮੈਂ।
ਆ ਵੀ।
ਇਹ ਤਾਂ ਸਮਾਨ ਲੈ ਕੇ ਆਇਆ।
ਓਏ ਵੇਟ ਪੁੱਟ ਉਹ ਆ ਦੇ ਭਰਾਵਾ।
ਚੱਲ ਮੈਂ ਲਿਆ ਦਿੰਦਾ ਜਾ ਕੇ ਤੈਨੂੰ।
ਉਹ ਕਣਾ ਮਾਰਿਆ ਹੀ
ਮਿਲ ਗਿਆ।
ਆਹੋ।
ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ।
ਮੈਂ ਪੁੱਛਿਆ, ਮੈਂ ਕਿਹਾ ਕਿਹੜਾ ਪੇਜ ਬੈਸਟ ਰਹੂਗਾ? ਮੈਂ ਕਿਹਾ ਇਦਾਂ ਦਾ ਕਰਕੇ ਐਂਗਲ ਲੱਗਣਾ।
ਹਾਂ,
ਉਹਨੇ ਪੇਜ ਦਿੱਤੇ ਆ, ਕਹਿੰਦਾ ਆਹ ਲਾ ਲਾ।
ਚਲੋ ਠੀਕ ਆ, ਲਾਓ ਫਿਰ, ਕਰੋ ਤਿਆਰੀ। ਹੋ ਗਿਆ ਛੇਕ ਚ ਪਤਾ ਕੀ ਬਿੱਟ ਗਾਂਹ ਚਲਾ ਗਿਆ ਹੋਣਾ ਨਾ। ਹੋ ਗਏ।
ਚਲੋ ਆ ਤਾਂ ਹੋ ਗਿਆ ਮੰਮੀ ਹੁਣ।
ਚਲੋ ਹੁਣ ਤਾਂ ਇਦਾਂ ਕਰ, ਸਾਰਾ ਤਾਂ ਨਹੀਂ, ਸਾਰਾ ਦਿਖਾਉਣ ਲੱਗੇ ਤਾਂ ਬਹੁਤ ਟਾਈਮ ਲੱਗਣਾ।
ਆ ਮੇਰੇ ਨਿਆਣੇ ਰੋਟੀ ਖਵਾਵਾਂ,
ਆਪਾਂ ਨਾ ਕਰਕੇ ਫਿੱਟ ਫੇਰ ਦਿਖਾਉਂਦੇ ਆ।
ਭੁੱਖ ਲੱਗੀ ਹੈ।
ਇਹ ਆ ਖੁੱਲ ਗਿਆ ਆ, ਠੀਕ ਹੈ ਜੀ। ਇੱਥੇ ਹੈਗੇ ਥੱਲੇ ਬਣੇ ਹੋਏ ਦੋ, ਇਹਨੂੰ ਫੜ ਕੇ ਬਸ ਮਾੜਾ ਜਿਹਾ ਇਦਾਂ
ਉਧਰੋਂ ਨਹੀਂ ਹੋਇਆ, ਉਧਰਲਾ ਨਹੀਂ ਹੋਇਆ।
ਉਧਰ ਨਹੀਂ ਹੋਇਆ ਨਾ, ਇਹਨੂੰ ਕਰਕੇ ਤੇ ਮਾੜਾ ਜਿਹਾ ਬਸ ਇੰਨਾ ਕੁ
ਮਾੜੇ ਜਿਹਾ ਏਦਾਂ ਖਿੱਚ ਕੇ ਮਾੜੇ ਉਂਗਲੀ ਲਾਉਣੀ ਆ।
ਮਾੜੀ ਜਿਹੀ ਉਂਗਲੀ ਲਾਉਣੀ ਬਸ ਖਿੱਚ ਕੇ, ਨਾਲ ਹੀ ਥੱਲੇ ਹੈ। ਹੋ ਗਿਆ ਰੈਡੀ ਜੀ? ਨਹੀਂ, ਨਾਲ ਨਹੀਂ ਲੱਗਣਾ ਪੂਰਾ, ਬਸ ਇੱਦਾਂ ਕੰਧ ਦੇ ਨਾਲ ਰਹਿਣਾ ਹੀ ਨਹੀਂ, ਇੰਨਾ ਕੁ ਉੱਚਾ ਰਹਿਣਾ ਇਹ ਆਪਾਂ ਨੂੰ ਕੋਈ ਹਰਜ ਥੋੜ੍ਹਾ ਰਹਿਣਾ, ਇੱਥੇ ਕਿਹੜਾ ਕੋਈ ਸਮਾਨ ਰੱਖਣਾ ਆਪਾਂ। ਚਲੋ ਓਕੇ ਰੈਡੀ। ਇਹ ਸਮਾਨ ਲੱਗੇ ਚੱਕਣ ਸਾਂਭਣ ਤੇ ਬਲੌਗ ਦਾ ਕਰਦੇ ਇੱਥੇ ਹੀ ਐਂਡ। ਰਾਤ ਦੇ ਦਸ ਵੱਜ ਗਏ ਆ ਤੇ ਜਿਹਨਾਂ ਜਿਹਨਾਂ ਨੂੰ ਵਧੀਆ ਲੱਗਦੇ ਆ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ।
ਐਂਡ ਕਰੋਗੇ?
ਹੋਰ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ, ਅੱਗੇ ਚੈਨਲ ਨੂੰ
ਸਬਸਕ੍ਰਾਈਬ ਕਰਿਓ ਦੇਖੋ।
ਓਕੇ ਜੀ, ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.